ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਸਵੇਰ ਕੇ ਵੱਜ ਗਏ ਬਾਈ 4। ਆਪਾਂ ਚੱਲੇ ਆਂ ਮਿੱਲ ਨੂੰ। ਪਹਿਲਾਂ ਆਪਾਂ ਕੱਢਾਂਗੇ ਟਰਾਲਾ, ਫਿਰ ਟਰਾਲੀ ਖੜੀ ਆ ਜਤਿੰਦਰੇ ਘਰਾਂ ਭਰੀ ਵੀ, ਉੱਥੇ ਤੇ ਪਾਵਾਂ ਟਰਾਲੀ ਆਪਾਂ। ਪਹਿਲਾਂ ਭਰਾਂ ਆਪਾਂ ਡੀਜ਼ਲ ਕੀ ਟੈਂਕੀ ਇਸਕੀ। ਕੱਲ੍ਹ ਆ ਗਿਆ ਤਾ ਗੁਰਚਰਨ, ਖੜਾ ਗਿਆ ਤਾ ਇਹਨੂੰ ਸ਼ਾਮ ਟਾਈਮ। ਹੁਣ ਕੱਲ੍ਹ ਨੂੰ ਦੋਏ ਲੇਬਰਾਂ ਲੋਡ ਕਰੇਂਗੀ ਟਰਾਲੀਆਂ, ਇੱਕ ਨੂੰ ਰੋਕਣਾ ਪੈਣਾ, ਟਰਾਲੀ ਨਹੀਂ ਖਾਲੀ ਹੋਊਗਾ ਆਣੀ। ਚਲਾਂ ਬਾਈ ਆਪਾਂ ਪਾਵਾਂ ਡੀਜ਼ਲ, ਕੱਢਾਂ ਟਰਾਲਾ। ਲਾ ਦਿਆ ਬਾਈ ਪੰਪ 106 ਲੀਟਰ ਦਾ, 10 ਹੋ ਗਿਆ, 17 ਹੋ ਗਿਆ, 18 ਹੋ ਗਿਆ। ਆਨੰਦ ਆ ਗਿਆ ਬਾਈ ਜਿੱਦਣ ਕੀ ਆਪਾਂ ਗੰਨ ਲਵਾਈ ਹੈ। ਪਹਿਲਾਂ ਪਰਿਵਾਰ ਨੂੰ ਠਾਲਣਾ ਪਵੇ ਦਾ, ਆਪਣੇ ਕਿਹੜਾ ਕੋਈ ਵੀ ਹੋਰ ਬੰਦੇ ਆ, ਕਦੇ ਕੀਪ ਫੜਨੀ ਪਵੇ ਦੀ, ਕਦੇ ਕੈਨੀ ਨੂੰ ਹੱਥ ਲਾਣਾ ਪਵੇ ਦਾ। ਇਹ ਕਈ ਸਾਲ ਹੋ ਗਏ 5-5 ਲੀਟਰ ਵਾਲੀ ਪੀਪੀਆਂ ਰੱਖੀ ਵੀ ਤੀ, ਬੱਚੇ ਫੜਾਈ ਜਾਂਦੇ, ਮੈਂ ਪਾਈ ਜਹਾਂ ਦਾ। ਪਹਿਲਾਂ ਗੁੜੀਆ ਫੜਾਈ ਜਾਂਦੀ, ਹੁਣ ਮੁੰਡਾ, ਇਹਨੂੰ ਵੀ ਚਾਅ ਹੋ ਗਿਆ ਤਾਂ ਮੁੰਡਾ ਲੱਗ ਗਿਆ ਤਾ ਫੜਾਉਣ। ਹੁਣ ਠੀਕ ਹੈ ਬਾਈ ਆਪਣਾ। ਬੈਟਰੀ ਹਲੇ ਆਪਣੀ ਪੁਰਾਣੀ ਓ ਚੱਲ ਰਹੀ ਹੈ, ਨਾ ਚਾਰਜ ਕਰੀ ਆਪਾਂ ਨੇ। ਟੈਂਕਰ ਲਿਆਏ ਤੇ ਆਪਾਂ, ਜਿੱਦਣ ਡਾਊਨ ਹੋਏਗੀ ਚਾਰਜ ਕਰ ਦੇਂਗੇ। ਸਾਂਭਾਂ ਬਾਈ, 30 ਲੀਟਰ ਤੇਲ ਪੈ ਗਿਆ। ਇਹਦੇ ਡੁੱਲ ਜਾ ਬਾਹਰ, ਹੁਣ ਕੱਟ ਮਾਰ ਜੇਗੀ। ਪੈ ਗਿਆ ਬਾਈ ਡੀਜ਼ਲ। ਬਿਸਤਰਾ ਹੋ ਗਿਆ ਤਿਆਰ ਆਪਣਾ, ਸੀਟ ਹੋ ਗਈ ਓਕੇ, ਦਸਤਾਨੇ ਰੱਖ ਲਏ ਆਪਾਂ ਨੇ। 40 ਲੀਟਰ ਤੇਲ ਪਿਆ ਅੱਜ, 106 ਦਾ 146 ਹੋਇਆ। ਝੁੱਗ ਬਣ ਗਈ ਥੋੜ੍ਹੀ ਜੀ, ਝੁੱਗ ਬਣਨੇ ਕਾਰਨ ਪਿਆ ਨਹੀਂ ਹੈਗਾ। ਇਹ ਲਾਈਟਾਂ ਦੀ ਬੜੀ ਮੌਜ ਹੈ ਬਾਈ, ਚਾਨਣਾ ਬਹੁਤ ਰਹਾ ਟੰਕੀ ਪਰ ਡੀਜ਼ਲ ਪਾਉਂਦੇ ਵੇ। ਕਰਾਂ ਬਾਈ ਗੁਰਬਾਣੀ ਸੈੱਟ ਆਪਾਂ ਆਪਣੇ ਫੋਨ ਮਾ, ਚੱਲਦੇ ਆਂ ਫਿਰ ਮਿੱਲ ਨੂੰ। ਬਣੇ ਰਹੋ ਜੀ ਬਲੌਗ ਨਾਲ। ਆ ਗਏ ਤੇ ਬਾਈ, ਆਪਣਾ ਹਾਲੈਂਡ ਨਹੀਂ ਸਟਾਰਟ ਹੋ ਰਿਹਾ ਯਾਰ, ਪਤਾ ਨਹੀਂ ਕਿਆ ਹੋ ਗਿਆ। ਬਾਈ ਨੂੰ ਵੀ ਨਹੀਂ ਮੈਂ ਫੋਨ ਕਰਿਆ ਹਲੇ, ਇਸ ਤਰ੍ਹਾਂ ਕਰ ਰਿਹਾ। ਪੰਪ ਮਾਰ ਕੇ ਵੀ ਜ਼ੋਰ ਲਾ ਲਿਆ। ਪਤਾ ਨਹੀਂ ਬੈਟਰੀ ਸੋ ਗਈ, ਪਤਾ ਨਹੀਂ ਕੋਈ ਸੈਲਫ ਮਾ ਨੁਕਸ ਹੈ। ਚੱਲ ਲਾਵਾਂ ਜੁਗਾੜ ਕੋਈ। ਬੰਦੇ ਆ ਗਏ ਬਾਈ ਚਾਹ ਲੈਣ ਆਪਣੇ। ਕਹਿੰਦਾ ਰਾੜਾਂ ਚੱਕ ਲਿਓ, ਰੱਸੇ ਪਰ ਹੱਥ ਫੇਰ ਦਿਓ। ਨਿੰਦਰ ਲਾ ਰਿਹਾ ਜੈਕ ਤਲੇ। ਘੋੜੀ ਚੱਕ ਰਿਹਾ, ਟਰੈਕਟਰ ਸਟਾਰਟ ਨਹੀਂ ਹੋਇਆ। ਹਾਲੈਂਡ ਪਾ ਕੇ ਖਿੱਚੀ ਦੀ ਟਰਾਲੀ ਘੋੜੀ ਪਰ ਚੜ੍ਹ ਜਾਏ। ਟੋਏ ਪੱਟ ਕੇ ਪੱਕਾ ਉਰੇ ਖਿੱਚੀ ਨਹੀਂ ਹੈ ਟਰਾਲੀ। ਸੋਚਿਆ ਕੁਛ ਹੋਰ ਦਾ, ਬਣ ਰਿਹਾ ਕੁਛ ਹੋਰ ਆ, ਵੀ ਸਾਜਰੇ ਜਾਏਂਗੇ ਤੇ ਚੀਕਾ ਕੀੜਾ ਮਾਰਿਆ ਮੈਂ, ਉਹੀ ਦਿਨ ਚੜ੍ਹ ਗਿਆ। ਇੰਦਰ ਉਰਲੀ ਸਾਈਡ ਆ ਜਾਓ, ਕੱਸ ਦੇਂਗੇ ਰੱਸੇ।
ਲਵਾ ਦੀ ਹਾਜ਼ਰੀ ਪੀਰ ਬਾਬੇ ਦਾ। ਮੱਥਾ ਟੇਕ ਲਿਆ ਜੀ, ਭੋਗ ਲੈ ਲਿਆ। ਟਰਾਲੀ ਨੇ ਸਵੇਰੇ ਬੜੇ ਤੰਗ ਕਰੇ ਬਾਈ, ਪਾਂਦੇ ਵਿੱਚ ਜੈਕ ਗੈਲ ਚੱਕ ਗਏ, ਫਿਰ ਘੋੜੀ ਲਾਈ, ਫਿਰ ਟਰੈਕਟਰ ਕੱਢਿਆ, ਮੁਰਲਾ ਖਿੱਚ ਗਿਆ। ਫਿਰ ਉਸ ਤੇ ਬਾਅਦ ਟਰਾਲੀ ਪਈ ਆ ਆਪਣੇ ਵਾਲੀ। ਗੰਨਾ ਲਾਲ ਹੋ ਗਿਆ ਬਾਈ, ਕੈ ਦਿਨ ਹੋ ਗਏ ਭਰੀ ਖੜੀ ਹੈ ਟਰਾਲੀ। ਚੱਲਦੇ ਆਂ ਬਾਈ, ਦਸਤਾਨੇ ਜਸਤੂਨੇ ਪਾ ਲੈ। ਹੁੱਕ ਕੇ ਨਟ ਠੀਕ ਆ ਸਾਰੇ। ਉਰੇ ਵੀ ਆਪਾਂ ਨੇ ਬਾਈ ਮਜ਼ਬੂਤੀ ਕਰਾਈ ਆ, ਹੁੱਕ ਕੀ ਪਲੇਟਾਂ ਆ ਜਾਈਆਂ ਆਪਣੀ ਇੱਕ ਦੋ ਦਿਨ ਮਾ, ਪਲੇਟਾਂ ਬਣਵਾਈਆਂ ਕੱਲ੍ਹ। ਪਹੁੰਚ ਗਏ ਬਾਈ ਆਪਾਂ ਮਿੱਲ। ਇੱਧਰ ਖੜਿਆ ਆਪਣਾ ਮਾਵੀ ਫਾਰਮ। ਅੱਗੇ ਵੀ ਆਪਣੇ ਮਿੱਤਰ ਦਾ ਟਰੈਕਟਰ ਜਾ ਰਿਹਾ। ਆ ਤੋਂ ਗੇਟ ਪਰ ਰਾਣਾ ਜੀ ਆਪ ਖੜੇ ਆ। ਬਾਹਰ ਲਾਈ ਵੀ ਜਨਾਬ, ਇਹਨੂੰ ਪਰਚੀ ਦੇ ਆ ਬਾਈ, ਸਾਈਡ ਮਾ ਲਾ ਰੱਖੀਆਂ। ਆਪਣੇ ਬਾਅਦ 19 ਤਰੀਕ ਕੀ ਪਰਚੀ ਦੀ, ਅੱਜ 21 ਹੋ ਗਈ। ਇੱਕ ਦਿਨ ਭੋਗ ਦਾ, ਕੱਲ੍ਹ ਇਹਨਾਂ ਨੇ ਬੰਦ ਕਰ ਦਿੱਤੀ ਟਰਾਲੀਆਂ ਮਿੱਲ ਮਾ ਆਣੀਆਂ। ਅੱਜ ਆਏ ਆ ਲੈ ਕੇ ਬਾਈ ਆਪਾਂ। ਖੜਾ ਦਿਆ ਬਾਈ ਟਰੈਕਟਰ ਆਪਾਂ ਨੇ ਆਪਣਾ। ਪੰਜਵੀਂ ਲਾਈਨ ਮਾ 12ਵਾਂ ਟਰੈਕਟਰ ਹੈ। यो भी अपने पिंड का खड़ा ट्रैक्टर। ये चरने वाला, इसका नंबर आ गया, तोड़ रहा, सतवीर का भाई आया वा। ये तो भाई एक अद्धा हरपालपुर का बंदा रही हो जहा मिल में, बहुत फर्क पै गया। चलदे आं बाई ਆਪਾਂ ਪਿੰਡ ਨੂੰ, ਡਰਾਈਵਰ ਨੂੰ ਕਰਦੇ ਆਂ ਫੋਨ, ਦੱਸਦੇ ਆਂ ਡਿਟੇਲ ਵੀ ਕਿੱਥੇ ਖੜਿਆ ਹੁਣ ਟਰੈਕਟਰ। ਟਰਾਲੀ ਛੱਡ ਕੇ ਬਾਈ ਰਾਜਪੁਰਾ ਆ ਗਏ ਤੇ ਆਪਾਂ ਸਬਜ਼ੀ ਮੰਡੀ ਮਾ। ਆਪਣਾ ਅਮਰੂਦ ਖਾਣੇ ਨੂੰ ਜੀ ਕਰਿਆ, ਆਪਾਂ ਨੇ ਅਮਰੂਦ ਲਿਆ ਇੱਕ, 15 ਰੁਪਏ ਦਾ ਦਿਆ ਬਾਈ, ਪਾਈਆ ਦਾ ਅਮਰੂਦ ਹੈ, 15 ਰੁਪਏ ਦਾ, 60 ਰੁਪਏ ਕਿਲੋ। ਆਪਣੇ ਤੇ ਬਾਈ 50-50 ਅਮਰੂਦ ਤੋੜ ਲਏ ਆ ਕੋਈ ਮੋਟਰਾਂ ਪਰ ਤੇ, ਕੋਈ ਅੰਤ ਨਹੀਂ। ਕੱਲ੍ਹ ਵੀ ਹਮੇਂ ਗੱਡੀ ਮੈਂ ਚਾਰ ਪੰਜ ਅਮਰੂਦ ਤੋੜ ਕੇ ਰੱਖ ਲਏ ਯਾਰ। ਜ਼ਿਮੀਂਦਾਰਾਂ ਦਾ ਬਾਈ ਬਹੁਤ ਵੱਟਾ, 15 ਰੁਪਏ ਦਾ ਅਮਰੂਦ ਦਿਆ ਇੱਕ।
ਘੋੜਾ ਰੇੜਾ। ਆ ਗਏ ਬਾਈ ਰਾਜਪੁਰੇ ਬੰਦੇ ਆਪਣੇ ਲੈਣ ਆਪਾਂ ਨੂੰ। 10 ਵਜੇ ਉਤਰਿਆ ਤਾ ਮੈਂ ਬੱਸ ਮਾ ਤੇ 11 ਵਜੇ ਪਹੁੰਚੇ ਆ।
ਘੰਟਾ ਚਲਾਇਆ ਅੱਜ।
ਮੈਂ ਦੇਖ ਲਿਆ ਉੱਥੇ ਤੇ ਤੁਰਿਆ ਤਾ ਬਾਈ ਆਪਣਾ ਗਗਨ ਚੌਂਕ ਪਾ ਤੇ, ਉਹਦੇ ਨਰਸਰੀ ਪਾ ਪਹੁੰਚ ਗਏ, ਇੱਥੇ ਬਾਣੀਏ ਕੀ ਦੁਕਾਨਾਂ, ਸੰਧੂ ਪੈਟਰੋਲ ਪੰਪ ਵਾ, ਉੱਥੇ ਤੇ ਮੈਂ ਬੈਠਿਆ ਬਾਈ, ਦੁਬਾਰਾ ਵਾਪਸ ਜਾ ਰਹੇ ਆ। ਇਹ ਵੀ ਚੱਲੇ ਆਪਾਂ ਪਟਿਆਲੇ ਨੂੰ। ਬਣੇ ਰਹੋ ਬਾਈ ਵੀਡੀਓ ਨਾਲ।
ਚੰਗੀ ਹੈ।
ਪਟਿਆਲੇ ਪਹੁੰਚ ਗਏ ਬਾਈ, ਸਮਾਨ ਆ ਗਿਆ ਵੇਰਕਾ ਦਾ। ਖੀਰ ਲੱਗੇ ਆ ਪੰਡਤ ਜੀ ਖਾਣ, ਆ ਤਾਂ ਗਲ ਮਾ ਪਰਨਾ ਹੀ ਪਾਇਆ ਵਾ। ਹਾਂਜੀ ਪੰਡਤ ਜੀ।
ਠੀਕ ਹੈ।
ਖੀਰ ਛਕ ਰਹੇ ਆ ਬਾਈ, ਮਿੱਠੀ ਲੱਸੀ। ਖੜੀ ਹੈ ਬਾਈ ਆਪਣੀ 9011, ਆਪਾਂ ਪਹੁੰਚ ਗਏ ਚੀਕੇ। ਭਿੰਦਾ ਜੱਟ 50। ਹਾਂਜੀ ਵੀਰ।
ਬਾਈ ਧੰਨ ਧੰਨ ਕਰਾ ਦੀ, ਟਰੈਲੀਆਂ ਦੇਖੋ ਮਾਰੀਆਂ, ਇੱਕ ਨੰਬਰ ਟਰੈਲੀਆਂ, ਟਾਇਰਾਂ ਦਾ ਹੋ ਰਿਹਾ ਥੋੜਾ ਜਿਹਾ, ਪਰ ਦੇਖੋ ਕਿਆ ਕਰਾਂ।
ਮਾਰਾ ਬਜਟ ਹਿੱਲ ਗਿਆ।
ਬਜਟ ਹਿੱਲ ਗਿਆ ਕਹਿਣਾ ਮਾਰਾ।
ਮਾਰਾ ਤਾਇਆ ਮਰਨੇ ਮਾ ਕੰਮ ਉਲਝ ਗਿਆ।
ਹੋਰ।
ਔਖਾ ਹੋ ਗਿਆ ਮਨ।
ਟਾਇਰ ਕਰ ਰਹੇ ਆ ਆਪਣਾ।
ਤੇ ਬਣ ਗਈ ਬਾਈ, ਟਰਾਲੀਆਂ ਹੋ ਗਈ ਤਿਆਰ, ਸਟਿੱਕਰ ਰਹਿ ਗਏ ਇਹਨਾਂ ਨੂੰ। 12-6 ਪੈਪ ਵਾਲੇ ਵੱਢ, ਟਾਇਰਾਂ ਦਾ ਕੰਮ ਰਹਿ ਗਿਆ ਬਾਈ, ਇੱਕ ਸਟਿੱਕਰ ਰਹਿ ਗਏ, ਇੱਕ ਟਰਾਲੀ ਅੰਦਰ ਖੜੀ ਆ। ਯੋ ਖੜੀ ਹੈ ਨੰਬਰ 2 ਹਰਪਾਲਪੁਰ, ਹਿੰਦੀ ਮਾ ਲਿਖਾ ਵਾ ਹਰਪਾਲਪੁਰ। ਪਿੱਛੇ ਡਾਲੇ ਦੇਖੋ ਬਾਈ, ਬਸ ਸਟਿੱਕਰਾਂ ਦਾ ਕੰਮ ਰਹਿ ਰਿਹਾ ਆਪਣਾ, ਇੱਕ ਟਾਇਰ ਰਹਿ ਗਏ। ਆਏ ਤੇ ਬਾਈ ਅੱਜ ਆਪਾਂ ਥੋੜੀ ਪੇਮੈਂਟ ਦੇਣ, ਆਪਣੇ ਪਾਸ ਕੈਸ਼ ਤਾ, ਨਾ ਜਮ੍ਹਾਂ ਕਰਾਇਆ, ਪੂਰਾ ਫੜਾ ਗਏ ਅੰਕਲ ਨੂੰ। ਇੱਕ ਹੋਰ ਵਧਾਈਆਂ ਕਰੀਆਂ ਆਪਾਂ ਨੇ ਅੱਜ, ਸਾਈ ਦੇ ਚੁੱਕੇ ਆ। ਉਹ ਬਾਈ ਆਉਣ ਵਾਲੀ ਵੀਡੀਓ ਪਤਾ ਲੱਗਿਆ ਵੀ ਕਾਸ ਕੀ ਸਾਈ ਹੋਈ ਹੈ, ਕਿਆ ਸਮਾਨ ਹੋਇਆ। ਲੈ ਬਾਈ ਕਬੂਲਪੁਰ ਪਹੁੰਚ ਗਏ, ਜੱਗੀ ਕੀ ਵਰਕਸ਼ਾਪ ਮਾ ਬਾਈ ਉਹਨੇ ਅੱਗੇ ਆਪਣੇ ਤੇ। ਦਿਖਾਵਾਂ ਬਾਈ ਤੁਹਾਨੂੰ ਅੰਦਰ ਜਾ ਕੇ।
ਚਾਚਾ, ਸਤਿ ਸ੍ਰੀ ਅਕਾਲ। ਠਾਕ। ਹੋਰ ਜੀ, ਹੋ ਗਈ ਜੀ ਆਪਣੀ ਤਿਆਰ? ਹੋ ਰਹੀ ਹੈ ਜੀ। ਬੈਠੇ ਆ ਜੀ। ਇੱਧਰ ਬਣ ਰਿਹਾ ਬਾਈ ਉਹ ਆਪਣਾ ਨਵਾਂ ਐਗਜੀਬਿਸ਼ਨ ਵਾਸਤੇ ਨਵਾਂ ਸਮਾਨ ਖੜੇ ਕਰੇਗਾ, ਤਿਆਰ ਹੋ ਗਿਆ। ਜੱਗੀ ਕਬੂਲਪੁਰ। ਇਹ ਉਹ ਖੜੀ ਹੈ ਬਾਈ ਜਿਹੜੀ ਉਹ ਕਹੇ ਕਰਾ ਆਪਣਾ ਡੀ ਇਨਫੋਰਮੇਸ਼ਨ ਵਾਲਾ ਨਾਗ ਵਰਗੇ ਪੈਪਾਂ ਵਾਲੀ ਹੈਰੋ। ਇਹ ਪ੍ਰੈਸ਼ਰ ਨਹੀਂ ਹੈਗੀ ਬਸ, ਮਤਲਬ ਹੈ ਸੇਮ ਚੀਜ਼ ਉਹੀ ਹੈ ਜਿਹੜੀ ਉਸ ਪਾ ਬਾਈ ਪਾ। ਜੱਗੀ 671। ਨੇ ਖੜੇ ਆ ਬਾਈ ਇੰਪਲੀਮੈਂਟ, ਸਬ ਸੋਇਲਰ ਹੈ, ਨੇ ਹਲ ਹੈ ਫੋਲਡਿੰਗ ਵਾਲੇ, ਨੇ ਬਾਈ ਹੈਵੀ ਡਿਊਟੀ 11 ਕੇ ਹਲ ਹੈ। ਇਹ ਜੰਦੇ ਆ ਗਏ ਅੱਗੇ ਆਪਣੇ। ਨੇ ਟਾਇਰ ਹੈ ਬਾਈ ਜਿਹੜੀ ਹੈਰੋ ਮਾ ਸੈਂਟਰ ਹੈਰੋ ਮਾ ਟਾਇਰ ਪਵਾ BKT ਕੇ। ਇਹ ਵੀ ਇੰਪੋਰਟਡ ਟਾਇਰ ਹੈ ਬਾਈ, ਇਹ ਵੀ ਸ਼ਾਇਦ ਹੈਰੋ ਮਾ ਹੀ ਪੈਂਦੇ ਹੋਣੇ ਜਾਂ ਹਲਾਂ ਮਾ ਪੈਂਦੇ ਹੋਣੇ ਬਾਈ ਨੇ। ਇੱਧਰ ਆਪਣੀ ਹੈਰੋ ਤਿਆਰ ਹੈ ਬਾਈ, ਉਹ ਅੰਦਰ ਸਮਾਨ ਤਿਆਰ ਹੋ ਰਿਹਾ ਬਹੁਤ। ਇਹ ਹੈਰੋ ਬਾਈ ਤਿਆਰ ਹੋ ਰਹੀਆਂ। ਲੋ ਬਾਈ ਗਿੱਲ ਫਾਰਮ 2, 4, 6, 8, 10, 12, 12 12 ਦਾ ਸੈੱਟ ਹੈ ਬਾਈ ਉਹ। ਗਿੱਲ ਫਾਰਮ ਪ੍ਰੈਸ਼ਰ ਹੈ ਬਾਈ, ਕਿੰਨੀ ਸੁੰਦਰ ਤੇ ਸੋਹਣੀ ਹੈਰੋ ਹੈ ਬਾਈ। ਕਹਿਣਾ ਡੀ ਇਨਫੋਰਮੇਸ਼ਨ ਕੇ ਬੁੱਗੀਆਂ ਲੈਣੇ ਨੂੰ ਜੀ ਕਰਾ ਬਾਈ, ਇੰਨੀ ਸੋਹਣੀ ਹੈਰੋ ਹੈ। ਯੋ ਖੜਿਆ ਬਾਈ ਇੱਕ ਸੈੱਟ, ਯੋ ਸਿੰਪਲ ਹੈ 12 12 ਦਾ। ਯੋ ਹੋ ਰਹੀ ਹੈ ਬਾਈ ਸੈਂਟਰ ਹੈਰੋਂ ਤਿਆਰ ਆਪਣੇ ਵਾਲੀ। ਯੋ ਹੈਰੋਂ ਬਾਈ ਆਪਣੀ ਹੈ, ਤਿਆਰ ਹੋ ਰਹੀ ਹੈ ਉਹ। ਕੁਛ ਕੰਮ ਰਹਿ ਰਿਹਾ, ਇੱਕ ਆਹ ਸਟਿੱਕਰ ਸਟੁੱਕਰ ਰਹਿ ਗਏ। ਕਰੋ ਚੈੱਕ ਬਾਈ, ਪੈ ਰਹੀ ਹੈ ਧੱਕ ਪੂਰੀ। ਇੱਧਰ ਖੜੇ ਆ ਬਾਈ ਬੰਦੇ ਆਪਣੇ।
14 14 ਕੀ ਤਵੀਆਂ ਕੀ ਕਟਾਈ ਕਟਾਈ ਹੈ ਬਾਈ। ਦੇਖ ਕੇ ਨਹੀਂ ਉਹਨਾਂ ਕਹੀ ਜਾਇਆ ਕਰੋ ਵੀ ਪਤਾ ਨਹੀਂ ਕਿੱਥੇ ਦੇ ਪੈਸੇ ਲਿਆਵਾਂ, ਲੋਨਾਂ ਹੋ ਰਿਹਾ ਸਾਰਾ ਜੁਗਾੜ।
ਲੋਨ ਹੋ ਰਹੇ ਆ ਬਾਈ, ਕਰਾ ਲਿਓ, ਕੋਈ ਚੱਕਰ ਨਹੀਂ, ਸਾਰੇ ਕਰਾਓ। ਇਹ ਖੜੇ ਆ ਬਾਈ ਕਲਟੀਵੇਟਰ 11 11 ਤਿਆਰ। ਇਹ ਬਾਈ ਉਰੇ ਪੇਂਟ ਵਾਲਾ ਸਿਸਟਮ ਹੈ ਸਾਰਾ ਪਿੱਛੇ, ਉਰੇ ਪੇਂਟ ਹੋਆ ਬਾਈ। ਇਹ ਰੋਟਾਵੇਟਰ ਖੜੇ ਆ, ਜ਼ੀਰੋ ਡਰਿਲ ਖੜੀ ਹੈ।
ਆ ਗਏ ਬਾਈ ਆਪਾਂ ਖੇਤ। ਧਿਆਨੇ ਦੀ ਡਿਊਟੀ ਲਾਈ ਵੀ ਤੀ ਟਰਾਲੀ ਭਰਾਣੇ ਨੂੰ ਅੱਜ। ਹੋਰ ਜੀ ਧਿਆਨਾ ਜੀ?
ਠੀਕ ਹੈ।
ਪਹੁੰਚ ਲਿਆ ਫਿਰ, ਹੈਂ?
ਹੋਰ ਕਿਆ, ਮੈਂ ਤਾਂ ਹੋ ਗਿਆ ਅੱਧਾ ਘੰਟਾ।
ਕਈ ਗੇੜੇ ਲੱਗ ਲਏ ਬਾਈ ਇਸਕੇ ਅੱਜ। ਟਰਾਲੀ ਬੜੀ ਸੋਹਣੀ ਕਰੀ ਅੱਜ ਚੌੜੀ ਜੀ, ਹੈ ਨਾ ਬਿੰਦੇ? ਕੱਢਾਂ ਬਾਈ ਟਰਾਲੀ ਬਾਹਰ। ਦੋ ਹੈ ਬਸ। ਠੀਕ ਹੈ। ਚਲੋ ਬਾਈ, ਪੈ ਗਈ ਟੋਚਨ, ਲਾਈਟਾਂ ਬਲ ਗਈਆਂ। ਦੇਖ ਕਿੰਨਾ ਸੋਹਣਾ ਲੱਗ ਰਿਹਾ ਹਾਲੈਂਡ। ਕੱਲ੍ਹ ਨੂੰ ਰੰਗ ਲਿਆਵਾਂ ਯਾਰ ਇਸਕੇ, ਰੀਮਾਂ ਮਾ ਮਾਰਾਂ ਨੀਲਾ। ਜਿਹੜੀਆਂ ਇਹ ਚੀਜ਼ਾਂ ਨਹੀਂ ਹੈਗੀਆਂ, ਇਹਨਾਂ ਮਾ ਨੀਲਾ ਕਲਰ ਮਾਰਾਂਗਾ ਕੱਲ੍ਹ ਨੂੰ। ਕੱਲ੍ਹ ਨੂੰ ਮਾਰਾਂਗਾ ਰੰਗ। ਲੈ ਬਾਈ, ਟਰਾਲੀ ਬਦਲਣੀ ਪੈ ਗਈ। 855 ਨੂੰ ਮੰਘੇਲ ਮੰਘੇਲ ਕੇ ਮਾਰ ਰਹੀ ਹੈ ਬਾਈ। ਹਾਲੈਂਡ ਮਾ ਪਾਈ ਹੈ ਬਾਈ ਦੁਬਾਰਾ ਹੀ। ਧਿਆਨਾ 855 ਕਾ ਲਾ ਤੋਂ ਗਿਆ। ਉੱਥੇ ਮੋੜ ਮਾ ਟੋਚਨ ਕੱਢਣੀ ਪੈ ਗਈ। ਪਿੰਦਾ ਲਾਈਟਾਂ ਮਾਰ ਰਿਹਾ। ਟੋਚਨ ਕੱਢਣੇ ਕਰਕੇ ਜੇ ਉੱਥੇ ਤੋਰੀ ਭੈਣ ਇਹਨੂੰ ਮੰਘੇਲ ਮੰਘੇਲ ਕੇ ਮਾਰਾ, ਛਤਰੀ ਜਿਹੜੀ ਰਹੀ ਵੀ ਤੀ ਤੋੜਤੀ। ਮਾੜੀ ਮੋਟੀ ਬੱਚਤ ਤੀ, ਸਾਰੀ ਤੋੜਤੀ। ਕਿਆ ਫਾਇਦਾ ਹੋਇਆ? ਇਹ ਲਾਇਆ ਬਾਈ ਟਰੈਕਟਰ। ਆ ਗਏ ਬਾਈ ਘਰਾਂ ਲੈ ਕੇ ਟਰਾਲੀ। ਪੂਰਾ ਰੱਖ ਬਾਈ, ਵਜਨ ਹੀ ਬਹੁਤ ਹੈ ਟਰੈਕਟਰ ਨੂੰ, ਹਲੂਣ ਹਲੂਣ ਕੇ ਮਾਰ ਰਹੀ ਹੈ। ਪਤਾ ਨਹੀਂ ਕਿਆ ਬਣਿਆ, ਪਤਾ ਨਹੀਂ ਦਾਬੂ ਹੋ ਗਈ, ਸਮਝ ਨਹੀਂ ਲੱਗੀ। ਪਿੱਛੇ 852 ਖੜਿਆ, ਗੱਡੀ ਖੜੀ ਆ ਆਪਣੀ ਪਰਾਂ।